ਸੱਚਾਈ ਦੀ ਜਿੱਤ ਹੋ ਗਈ। ਜਿੱਤ ਗਿਆ।
ਹਾਂਜੀ।
ਅੱਜ ਸੱਚ ਜਿੱਤ ਗਿਆ, ਜੁਡੀਸ਼ੀਅਲ ਕਰਤਾ।
ਅੱਛਾ।
ਬਹੁਤ ਰਿਮਾਂਡ ਮੰਗਦੇ ਸੀ।
ਅੱਛਾ।
ਜੱਜ ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ।
ਜਿੰਨੇ ਥੱਪੜ ਮਾਰਿਆ ਸੀ ਉਹਨੂੰ ਜਵਾਬੀ ਕਾਰਵਾਈ, ਉਦੋਂ ਹੀ ਥੱਪੜ ਵੱਜ ਗਿਆ।
ਅੱਛਾ।
ਅਸੀਂ ਲੁਧਿਆਣੇ ਦੇ ਪੁਲਿਸ ਕਮਿਸ਼ਨਰ ਸਾਹਿਬ ਦਾ, ਸਮੁੱਚੇ ਐਡਮਿਨਿਸਟ੍ਰੇਸ਼ਨ ਦਾ ਔਰ ਪੁਲਿਸ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਮਸ਼ਹੂਰ ਯੂਟਿਊਬਰ, ਲੋਕਾਂ ਨੂੰ ਗਲਤ ਬੋਲਣ ਵਾਲਾ, ਲੋਕਾਂ ਦੀਆਂ ਮਾਵਾਂ ਭੈਣਾਂ ਨੂੰ ਗਲਤ ਬੋਲਣ ਵਾਲਾ, ਲੋਕਾਂ ਨੂੰ ਝੂਠੇ ਮੁਕੱਦਮੇ ਕਰਾ ਕੇ ਜੇਲ੍ਹਾਂ 'ਚ ਭੇਜਣ ਵਾਲਾ, ਅਨੇਕਾਂ ਮੁਕੱਦਮੇ ਇਸ ਬੰਦੇ ਨੇ ਦਰਜ ਕਰਾਏ, ਅਨੇਕਾਂ। ਆਪਣੀਆਂ ਸਹੇਲੀਆਂ ਤੋਂ, ਆਪਣੀਆਂ ਬਣਾਈਆਂ ਹੋਈਆਂ ਭੈਣਾਂ ਤੋਂ ਕੁੜੀਆਂ ਰੱਖ ਰੱਖ ਕੇ ਲੋਕਾਂ ਤੇ FIRਾਂ ਝੂਠੀਆਂ ਕਰਾਉਣ ਵਾਲਾ ਬੰਦਾ ਅੱਜ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਜੇਲ੍ਹ ਦੀ ਯਾਤਰਾ ਕਰੂਗਾ। ਇਹਦੀ ਮੈਂ ਸਾਰੇ ਵਿਸ਼ਵ ਨੂੰ, ਜਿਹੜੇ ਮੇਰੇ ਫੇਸਬੁੱਕ ਦੇ ਫਰੈਂਡਸ ਨੇ, ਜਿਹੜੇ ਇੱਥੇ ਅੱਜ ਲੋਕ ਇਕੱਠੇ ਹੋਏ, ਸਾਰਿਆਂ ਨੂੰ ਬਹੁਤ-ਬਹੁਤ ਧੰਨਵਾਦ ਕਰਦਾ ਤੇ ਮੁਬਾਰਕਾਂ ਵੀ ਦਿੰਦਾ। ਤੁਸੀਂ ਪੁੱਛੋ ਜੋ ਪੁੱਛਣਾ ਜੀ, ਹੁਕਮ ਲਾਓ।
ਗਗਨਪ੍ਰੀਤ ਜੀ, ਤੁਹਾਨੂੰ ਵੀ ਪਤਾ ਹੋਣਾ ਵੀ ਕਿਹੜੇ ਮਾਮਲੇ 'ਚ ਜਿਹੜਾ ਪ੍ਰਿੰਕਲ ਨੂੰ ਚੱਕਿਆ ਸੀਗਾ ਪੁਲਿਸ ਨੇ?
ਜਿਵੇਂ ਤੁਸੀਂ ਦੇਖਿਆ ਹੋਇਆ ਕਿ ਇਹਦੇ ਤੇ ਪਹਿਲਾਂ ਵੀ ਆਲਰੇਡੀ ਦੋ FIRਾਂ ਇਹਨਾਂ ਮੁਕੱਦਮਿਆਂ 'ਚ ਦਰਜ ਹੈ, ਜਿਨ੍ਹਾਂ ਦੇ ਵਿੱਚ ਇਹ ਲੇਡੀਜ਼ ਦੇ ਪ੍ਰਤੀ ਬੜੀ ਹੀ ਭੱਦੀ ਸ਼ਬਦਾਵਲੀ ਵਰਤਦਾ ਹੈ। ਔਰ ਇਸ ਤਰ੍ਹਾਂ ਦੀ ਸ਼ਬਦਾਵਲੀ ਇਹਨੇ ਮੇਰੇ ਪਰਿਵਾਰ ਬਾਰੇ ਵਰਤੀ ਸੀ, ਜਿਸ ਕੇਸ ਦੇ ਵਿੱਚ ਇਹਨੂੰ ਪੁਲਿਸ ਨੇ ਅੱਜ ਤੋਂ 5-6 ਦਿਨ ਪਹਿਲਾਂ ਅਰੈਸਟ ਕੀਤਾ ਸੀ। ਉਹਦੇ ਵਿੱਚ ਇਹ ਰਿਮਾਂਡ ਤੇ ਸੀਗਾ ਔਰ ਅੱਜ ਇਹਦੀ ਜੇਲ੍ਹ ਯਾਤਰਾ ਸ਼ੁਰੂ ਕਰਤੀ ਹੈ। ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ।
ਐਡਵੋਕੇਟ ਗਗਨ ਜੀ ਜਿੰਦਾਬਾਦ, ਜਿਨ੍ਹਾਂ ਨੇ ਇਹ ਉਪਰਾਲਾ ਚੱਕਿਆ। ਸਾਡੇ ਗਲਤ ਬੋਲਣਾ ਤਾਂ ਇੱਕ ਬਹੁਤ ਵੱਡੀ ਗੱਲ ਆ, ਉਸ ਤੋਂ ਵੱਧ ਮੇਰਾ ਇਹਨੇ ਪਰਿਵਾਰ ਖਰਾਬ ਕਰਤਾ। ਮੇਰਾ ਜੇ ਕਿਸੇ ਨਾਲ ਮਾੜਾ ਮੋਟਾ ਕੋਈ ਟੱਸਰ ਹੈ, ਉਹਦੇ ਤੋਂ ਮੈਂ ਪੈਰੀ ਗਿਰ ਕੇ ਮਾਫੀ ਮੰਗ, ਮੈਨੂੰ ਕੋਈ ਦਿੱਕਤ ਨਹੀਂ। ਅੱਜ ਸਾਨੂੰ ਗੁਰੂ ਸਾਹਿਬ ਨੇ ਇਨਸਾਫ ਦਿੱਤਾ ਹੈ, ਜਿਹੜਾ ਕਿ ਕਦੀ ਵੀ ਪੁਲਿਸ ਦੇ ਹੱਥ 'ਚ ਨਹੀਂ ਆਇਆ। ਅਸੀਂ CP ਸਾਹਿਬ ਦਾ, ਅਸੀਂ ਜੱਜ ਸਾਹਿਬ ਦਾ ਇੰਨਾ ਕੁ ਧੰਨਵਾਦ ਕਰਦੇ ਹਾਂ, ਸਾਡੇ ਦਿਲਾਂ ਨੂੰ ਠੰਡਕ ਪਹੁੰਚੀ ਹੈ। ਤੁਸੀਂ ਕਿੰਨੀਆਂ ਵੀਡੀਓ ਪੱਤਰਕਾਰ ਭਰਾਵਾਂ ਨੇ ਕੀਤੀਆਂ ਨੇ, ਕਿੰਨੀਆਂ ਕੀਤੀਆਂ ਨੇ, ਉਹਨਾਂ ਥੱਲੇ ਕਮੈਂਟ ਜਾ ਕੇ ਦੇਖੋ, 90% 'ਚ ਲੋਕ ਵਧਾਈਆਂ ਐ ਦੇ ਰਹੇ ਨੇ ਵੀ ਜਿਵੇਂ ਕੋਈ ਤਿਉਹਾਰ ਹੁੰਦਾ ਹੈ। ਕਿਉਂ? ਹਰੇਕ ਦੀ ਧੀ ਭੈਣ ਨੂੰ ਗਾਲ ਕੱਢਣਾ, ਮਾਂ ਨੂੰ ਗਾਲ ਕੱਢਣਾ। ਅਸੀਂ ਪੰਜ ਵਿਕਟਮ ਖੜੇ ਆ, ਪੰਜਾਂ ਦੀ ਮਾਂ ਨੂੰ ਗਾਲ ਕੱਢਣਾ, ਇਹੋ ਜਿਹਾ ਵਰਡ ਯੂਜ਼ ਕਰਨਾ ਜਿਹੜਾ ਵਰਡ ਇੱਕ ਲੇਡੀ ਲਈ ਸਭ ਤੋਂ ਗੰਦਾ ਵਰਡ ਹੁੰਦਾ ਹੈ, ਪ੍ਰੋਸਟੀਟਿਊਟ। ਉਹ ਇਹਨੇ ਕੀ ਸਾਡੀਆਂ ਮਾਵਾਂ ਦਾ ਇਹਨੇ ਦੇਖ ਲਿਆ? ਹਰੇਕ ਕੋਲ ਇਹਨੂੰ ਸਰਟੀਫਿਕੇਟ ਦੇਣ ਦੀ ਹੈ। ਸਾਡੀ ਭੈਣ ਬਾਰੇ 2022 ਚ ਬੋਲਿਆ ਸੀ, ਹੋਰ ਪਰਚੇ, ਹੋਰ ਦਰਖਾਸਤਾਂ ਤਿਆਰ ਨੇ, ਇਹ ਆਹੀ ਚੀਜ਼ ਤੇ ਹੁਣ ਰੈਡੀ ਰਹੇ।
ਅੱਛਾ, ਤੁਸੀਂ ਉਸ ਦਿਨ ਪਟਾਕੇ ਵੀ ਚਲਾਏ ਨੇ ਜਿਸ ਦਿਨ, ਹਨਾ, ਤੇ ਹੁਣ ਅੱਜ ਦੁਬਾਰਾ ਜੇਲ੍ਹ।
ਹਾਂਜੀ। ਸਾਡੀ ਜ਼ਿੰਦਗੀ ਦਾ ਰਾਵਣ ਤਾਂ ਇਹ ਹੈ। ਅਸੀਂ ਤਾਂ ਹਰੇਕ ਸਾਲ ਥੱਪੜ ਡੇ ਮਨਾਇਆ ਕਰਾਂਗੇ। ਪ੍ਰਸ਼ਾਸਨ ਨੂੰ ਜਿਵੇਂ ਠੀਕ ਲੱਗਦਾ ਕਰ ਲੇ, ਪ੍ਰਸ਼ਾਸਨ ਨੇ ਸਾਨੂੰ ਬਹੁਤ ਸੋਹਣਾ ਨਿਆਂ ਦਿੱਤਾ, ਐਵੇਂ ਹੀ ਪਟਾਕੇ ਹਰੇਕ ਵਾਰ ਚੱਲਿਆ ਕਰਨਗੇ ਤੇ ਥੱਪੜ ਡੇ ਮਨਾਇਆ ਕਰਾਂਗੇ।
ਚਲੋ ਠੀਕ ਹੈ ਜੀ।
ਥੱਪੜ ਤੇ ਪਿਆ ਨਹੀਂ ਉਦਣ। ਵਕੀਲ ਸਾਹਿਬ ਦੀ ਮਾਂ ਨੂੰ ਗਾਲ ਕੱਢਦਾ ਸੀਗਾ, ਠੀਕ ਹੈ।
ਅੱਜ ਵੀ ਕੋਈ ਰੌਲਾ ਰੌਲਾ ਪਿਆ?
ਨਹੀਂ, ਕੋਈ ਰੌਲਾ ਨਹੀਂ। ਅੱਜ ਇੰਨਾ ਵਧੀਆ ਮੇਰਾ ਵੀਰਾ ਜੇਲ੍ਹ ਗਿਆ।
ਨਹੀਂ ਜੀ, ਖੜ ਜਾਓ ਇੱਥੇ ਖੜ।